ਹਾਂਜੀ।
ਵਾਰਦਾਤ ਹੋਈ ਹੈ, ਕਿਸ ਤਰ੍ਹਾਂ ਹੋਇਆ ਸਾਰਾ ਇਹ?
ਇਹ ਸਰ ਜੀ, ਇਹ ਮੁੰਡਾ ਲਵਪ੍ਰੀਤ ਸੀ ਤੇ ਇਹ ਨਾ ਘਰ ਦੀ ਉਹਦੀ ਨਾ ਸ਼ੱਕ 'ਚ ਉਹਨੇ ਆ ਕੇ ਤੇ ਘਰ ਆ ਆ ਕੇ ਤੇ ਉਹਨੂੰ ਇੱਟਾਂ ਮਾਰ ਦਿੱਤੀਆਂ ਗੁਰਜੰਟ ਸਿੰਘ ਨੇ, ਤੇ ਇਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਕਿੰਨੀ ਉਮਰ ਸੀ ਇਹਦੀ, ਤੁਹਾਡਾ ਕੀ ਲੱਗਦਾ ਹੈ?
ਇਹ ਪੋਤਰਾ ਲੱਗਦਾ ਹੈ।
ਵਿਆਹ ਸੀ ਪਰ?
ਨਹੀਂ, ਕੁਆਰਾ ਹੈ।
ਕਿੰਨੇ ਭੈਣ ਭਰਾ ਸੀ?
ਇਹ ਤਿੰਨ ਹੈ ਨਾ, ਕ- ਤਿੰਨ ਕੁੜੀਆਂ, ਇੱਕ ਭਰਾ ਹੈ।
ਜਿਹੜਾ ਮਰਡਰ ਹੋਇਆ, ਇਹਦੇ ਵਿੱਚ ਕੀ ਕਾਰਵਾਈ ਕੀਤੀ ਗਈ ਹੈ ਔਰ ਕਿਸ ਦਾ ਹੋਇਆ, ਕਿਸ ਤਰ੍ਹਾਂ ਹੋਇਆ ਮਰਡਰ ਇਹ?
ਇਹ ਜੀ ਲਵ ਲਵਪ੍ਰੀਤ ਸਿੰਘ ਸੀਗਾ ਲੜਕਾ, ਪੁੱਤਰ ਮਨਜੀਤ ਸਿੰਘ, ਭੈਣੀ ਮੱਟੂਆਂ ਦਾ ਰਹਿਣ ਵਾਲਾ ਸੀਗਾ, ਜਿਸ ਦੀ ਉਮਰ ਕਰੀਬ ਵੀਹ ਸਾਲ ਸੀਗੀ। ਉਹਦੇ ਪਿੰਡ ਦੇ ਹੀ ਅ, ਮੁੰਡਾ ਸੀਗਾ ਗੁਰਜੰਟ ਸਿੰਘ, ਪੁੱਤਰ ਪਰਮਜੀਤ ਸਿੰਘ, ਉਹਨੇ ਮਰਡਰ ਕੀਤਾ ਜੀ ਕੱਲ੍ਹ ਸ਼ਾਮ ਨੂੰ ਸਾਢੇ ਛੇ ਦੇ ਕਰੀਬ। ਉਹਨਾਂ ਦੀ ਪੁਰਾਣੀ ਰੰਜਿਸ਼ ਸੀਗੀ। ਜੋ ਗੁਰਜੰਟ ਸਿੰਘ ਸੀਗਾ, ਉਹ ਮੈਰਿਡ ਸੀਗਾ ਲਗਭਗ ਦਸ ਸਾਲ ਤੋਂ। ਉਹਦੀ ਸ਼ੱਕ ਕਰਦਾ ਸੀਗਾ ਕਿ ਉਹਦੀ ਵਾਈਫ ਦੇ ਰਿਲੇਸ਼ਨ ਲਵਪ੍ਰੀਤ ਸਿੰਘ ਨਾਲ ਸੀਗੇ, ਤੇ ਜੋ ਕਿ ਲਗਭਗ ਛੇ ਸੱਤ ਮਹੀਨੇ ਤੋਂ ਲ ਗੁਰਜੰਟ ਸਿੰਘ ਦੀ ਵਾਈਫ ਆਪਣੇ ਰੁੱਸ ਕੇ ਪੇਕੇ ਘਰ ਵੀ ਗਈ ਹੋਈ ਸੀਗੀ। ਇਸੇ ਰੰਜਿਸ਼ ਇਹਨਾਂ ਦੋਨਾਂ ਦੀ ਆਪਸ ਵਿੱਚ ਰੰਜਿਸ਼ਬਾਜੀ ਚੱਲਦੀ ਪਈ ਸੀਗੀ। ਉਸ ਤੋਂ ਪਹਿਲਾਂ ਇਹ ਆਪਸ 'ਚ ਅ, ਦੋਸਤ ਮਿੱਤਰ ਹੀ ਸੀਗੇ, ਬਟ ਇਹ ਵਾਈਫ ਨੂੰ ਲੈ ਕੇ ਇਹਨਾਂ ਦਾ ਡਿਸਪਿਊਟ ਹੋ ਗਿਆ ਸੀਗਾ, ਜੋ ਇਹਨੇ ਕੱਲ੍ਹ ਮੌਕਾ ਪਾ ਕੇ ਇੱਟ ਨਾਲ ਵਾਰ ਕਰਕੇ ਉਹਦਾ ਮਰਡਰ ਕਰਤਾ, ਜਿਸ 'ਤੇ ਅਸੀਂ ਉਹਦੀ ਮਦਰ ਦੇ ਬਿਆਨਾਂ 'ਤੇ ਐਫ ਆਈ ਆਰ ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨ ਤਿੰਨ ਸੌ ਦੋ, ਪੰਜ ਸੌ ਛੇ I P C.
Accused arrest ਹੋਈ ਕੋਈ?
ਅਕਿਊਜ਼ਡ ਦੀ ਭਾਲ ਜਾਰੀ ਹੈ, ਬਹੁਤ ਜਲਦੀ ਅਸੀਂ ਅਰੈਸਟ ਕਰ ਲਾਂਗੇ ਜੀ।